ਨਵੀਂ-ਨਵੀਂ ਆਜ਼ਾਦੀ ਆਈ, ਨਵੀਂ-ਨਵੀਂ ਸਰਕਾਰ ਬਣੀ, ਨਵਾਂ-ਨਵਾਂ ਕੁਰਸੀਆਂ ਦਾ ਚਾਅ ਤੇ ਨਵੀਆਂ-ਨਵੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਗਿਆ। ਸਭ ਤੋਂ ਵੱਡੀ ਸਮੱਸਿਆ ਸੀ ਉੱਜੜ ਕੇ ਆਉਣ ਵਾਲਿਆਂ ਨੂੰ ਵਸਾਉਣ ਦੀ। ਉਹਨਾਂ ਦੇ ਪ੍ਰਬੰਧ ਵਾਸਤੇ ਮੁੜ ਵਸਾਊ ਮਹਿਕਮਾ ਕਾਇਮ ਕਰ ਦਿੱਤਾ ਗਿਆ। ਪੰਜਾਬ ਵੰਡਿਆ ਗਿਆ ਸੀ। ਉਸ ਦੀ ਰਾਜਧਾਨੀ ਲਾਹੌਰ ਪਾਕਿਸਤਾਨ ਵਿੱਚ ਰਹਿ ਗਈ ਸੀ। ਨਵੀਂ ਰਾਜਧਾਨੀ ਉਸਾਰਨ ਵਾਸਤੇ ਸਮਾਂ ਚਾਹੀਦਾ ਸੀ। ਓਨੇ ਚਿਰ ਵਾਸਤੇ ਸਰਕਾਰ ਨੇ ਕੰਮ ਚਲਾਊ ਰਾਜਧਾਨੀ ਜਲੰਧਰ ਬਣਾ ਲਈ। ਸਭ ਤੋਂ ਔਖਾ ਕੰਮ ਸੀ ਜ਼ਮੀਨ ਦੇ ਮਾਲਕਾਂ ਨੂੰ ਵਸਾਉਣ ਦਾ। ਪਾਕਿਸਤਾਨ ਵਿੱਚ ਰਹਿ ਗਈ ਜ਼ਮੀਨ ਦੀਆਂ ਜਮ੍ਹਾਂਬੰਦੀਆਂ ਆਉਣ ਉੱਤੇ ਹੀ ਸਹੀ ਪਤਾ ਲੱਗ ਸਕਦਾ ਸੀ ਕਿ ਕਿਸੇ ਮਾਲਕ ਦੀ ਕਿੰਨੀ ਜ਼ਮੀਨ ਸੀ ਤੇ ਇੱਥੇ ਉਹਨੂੰ ਕਿੰਨੀ ਦਿੱਤੀ ਜਾ ਸਕਦੀ ਸੀ। ਪਰ ਇਸ ਕੰਮ ਵਾਸਤੇ ਵੀ ਸਮਾਂ ਚਾਹੀਦਾ ਸੀ। ਸਰਕਾਰ ਦੇ ਕੁਝ ਸਿਆਣੇ ਕਰਮਚਾਰੀਆਂ ਨੇ ਇਸ ਬਾਰੇ ਇੱਕ ਵਿਉਂਤ ਬਣਾ ਲਈ। ਉਹਨਾਂ ਹਰ ਵਾਹੀਵਾਨ ਨੂੰ, ਜਿਸ ਨੇ ਕਿਹਾ ਕਿ ਉਹ ਪਾਕਿਸਤਾਨ ਵਿੱਚ ਜ਼ਮੀਨ ਛੱਡ ਕੇ ਆਇਆ ਹੈ, ਅੱਠ ਦਸ ਏਕੜ ਜ਼ਮੀਨ ਆਰਜ਼ੀ ਤੌਰ 'ਤੇ ਅਲਾਟ ਕਰ ਦਿੱਤੀ। ਇਸ ਤਰ੍ਹਾਂ ਇੱਕ ਤਾਂ ਆਉਣ ਵਾਲੇ ਕਾਰੇ ਲੱਗ ਪਏ ਤੇ ਦੂਸਰੇ ਸਰਕਾਰ ਦੇ ਕੰਨ ਖਾਣੋਂ ਹਟ ਗਏ। ਸਭ ਤੋਂ ਵੱਡਾ ਕੰਮ ਸੀ ਜ਼ਮੀਨ ਦੀ ਪੜਤਾਲ। ਇਸ ਕੰਮ ਵਾਸਤੇ ਸਰਕਾਰ ਨੇ ਮਹਿਕਮਾ ਮਾਲ ਦੇ ਬਹੁਤ ਸਾਰੇ ਕਰਮਚਾਰੀ ਜਲੰਧਰ ਬੁਲਾ ਲਏ। ਉਹਨਾਂ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਸੀ ਇੱਧਰ ਛੱਡੀ ਮੁਸਲਮਾਨਾਂ ਦੀ ਜ਼ਮੀਨ ਦੀਆਂ ਜਮ੍ਹਾਂਬੰਦੀਆਂ ਤਿਆਰ ਕਰਕੇ ਪਾਕਿਸਤਾਨ ਭੇਜਣਾ ਤੇ ਉੱਧਰੋਂ ਹਿੰਦੂ ਸਿੱਖਾਂ ਦੀ ਜ਼ਮੀਨ ਦੀਆਂ ਆਈਆਂ ਨਕਲਾਂ ਦੀ ਸੰਭਾਲ ਤੇ ਪੜਤਾਲ। ਜਰਨੈਲ ਸਿੰਘ ਦੀ ਨਵੀਂ-ਨਵੀਂ ਨੌਕਰੀ ਸੀ। ਉਹ ਮਹਿਕਮੇ ਵੱਲੋਂ ਅਜੇ ਕਿਸੇ ਥਾਂ ਪੱਕਾ ਨਹੀਂ ਸੀ ਕੀਤਾ ਗਿਆ, ਸੋ ਉਹਨੂੰ ਵੀ ਜਲੰਧਰ ਬੁਲਾ ਲਿਆ ਗਿਆ। ਡੁੱਡਾ ਪਾਕਿਸਤਾਨ ਵਿੱਚ ਮਾਰਿਆ ਗਿਆ ਸੀ, ਸੋ ਜਰਨੈਲ ਸਿੰਘ ਆਪਣੀ ਮਾਂ ਨੂੰ ਵੀ ਨਾਲ ਜਲੰਧਰ ਲੈ ਗਿਆ। ਪਹਿਲਾਂ ਪਹਿਲਾਂ ਉਹ ਬਹੁਤ ਘਬਰਾਇਆ ਕਿ ਇੰਨੀ ਥੋੜ੍ਹੀ ਤਨਖਾਹ ਨਾਲ ਉਹ ਸ਼ਹਿਰ ਵਿੱਚ ਕਿਵੇਂ ਗੁਜ਼ਾਰਾ ਕਰੇਗਾ, ਪਰ ਕੰਮ ਵਿੱਚ ਪੈ ਕੇ ਉਹਨੂੰ ਛੇਤੀ ਹੀ ਪਤਾ ਲੱਗ ਗਿਆ ਕਿ ਸੌਦਾ ਲਾਹੇਵੰਦਾ ਹੈ, ਗੁਜ਼ਾਰਾ ਚੰਗਾ ਹੋ ਜਾਇਆ ਕਰੇਗਾ। ਕਪੂਰਥਲਾ ਰੋਡ ਉੱਤੇ ਉਹਨੇ ਦੋ ਕਮਰਿਆਂ ਵਾਲਾ ਮਕਾਨ ਕਿਰਾਏ 'ਤੇ ਲੈ ਲਿਆ ਤੇ ਚੰਗਾ ਸਰਦਾਰਾਂ ਵਾਂਗ ਰਹਿਣ ਲੱਗਾ। ਬੂਹੇ ਅੱਗੇ ਉਹਨੇ ਆਪਣੇ ਨਾਮ ਦੀ ਤਖ਼ਤੀ ਵੀ ਲੁਆ ਲਈ, ਜਿਹਦੇ ਉੱਤੇ ਲਿਖਿਆ ਹੋਇਆ ਸੀ ਜਰਨੈਲ ਸਿੰਘ ਵਿਰਕ। ਜਰਨੈਲ ਸਿੰਘ ਚੌਧਰੀ ਹਬੀਬੁੱਲਾ ਦੀ ਸਾਰੀ ਜ਼ਮੀਨ ਉੱਤੇ ਲੱਖਾ ਸਿੰਘ ਦਾ ਕਬਜ਼ਾ ਕਰਾ ਗਿਆ ਸੀ, ਪਰ ਉਹਦੇ ਜਲੰਧਰ ਚਲੇ ਜਾਣ ਪਿੱਛੋਂ ਆ ਗਿਆ ਨਵਾਂ ਪਟਵਾਰੀ। ਨਾਲ ਹੀ ਨਵੇਂ ਸੂਰਜ ਸਰਕਾਰ ਦੀਆਂ ਨਵੀਆਂ ਹਦਾਇਤਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਜ਼ਮੀਨ ਮੰਗਣ ਵਾਲਿਆਂ ਦੀ ਗਿਣਤੀ ਵਧ ਰਹੀ ਸੀ ਕਿਆਸੋਂ ਬਾਹਰੀ। ਜਿਨ੍ਹਾਂ ਦੀਆਂ ਸੱਤਾਂ ਪੀੜ੍ਹੀਆਂ ਤੱਕ ਕਿਤੇ ਇੱਕ ਮਰਲਾ ਜ਼ਮੀਨ ਦੀ ਮਾਲਕੀ ਨਹੀਂ ਸੀ, ਉਹਨਾਂ ਵੀ ਦੋ-ਦੋ ਮੁਰੱਬਿਆਂ ਦੇ ਕਲੇਮ ਦੇ ਦਿੱਤੇ। ਵਾਹੀਵਾਨ ਜਾਂ ਗੈਰ ਵਾਹੀਵਾਨ ਹਰ ਕੋਈ ਜ਼ਮੀਨ ਦੇ ਮਗਰ ਪੈ ਗਿਆ। ਉੱਤੋਂ ਸਰਕਾਰ ਦਾ ਹੁਕਮ ਸੀ ਕਿ ਹਰ ਇੱਕ ਨੂੰ ਪੰਜ ਦਸ ਏਕੜ ਦੇ ਕੇ ਇੱਕ ਵਾਰ ਬਿਠਾ ਦਿਓ। ਸੋ ਪਟਵਾਰੀ ਸਾਹਿਬਾਨ ਲੱਗੇ ਚਾਹ ਪਾਣੀ ਦੇ ਨਜ਼ਰਾਨੇ ਉੱਤੇ ਨਵੇਂ ਪਰਮਿਟ ਕੱਟਣ।
ਨਵੇਂ ਪਟਵਾਰੀ ਨੇ ਸਿਰਫ਼ ਦਸ ਏਕੜ ਜ਼ਮੀਨ ਲੱਖਾ ਸਿੰਘ ਕੋਲ ਰਹਿਣ ਦਿੱਤੀ। ਬਾਕੀ ਸਭ ਉਹਨੇ ਨਵੇਂ ਆਏ ਸ਼ਰਨਾਰਥੀਆਂ ਨੂੰ ਅਲਾਟ ਕਰ ਦਿੱਤੀ। ਹੁਣ ਲੱਖਾ ਸਿੰਘ ਨੂੰ ਪਤਾ ਲੱਗਾ ਕਿ ਦਸ ਏਕੜ ਦਾ ਮਾਲਕ ਜ਼ਿਮੀਂਦਾਰ ਆਪਣੇ ਪਰਿਵਾਰ ਦਾ ਨਿਰਬਾਹ ਕਿਵੇਂ ਕਰਦਾ ਹੈ। ਸਰਕਾਰ ਨੇ ਐਲਾਨ ਕੀਤਾ ਕਿ ਪਾਕਿਸਤਾਨ ਵਿੱਚ ਰਹੀ ਜ਼ਮੀਨ ਦੀਆਂ ਜਮ੍ਹਾਂਬੰਦੀਆਂ ਆ ਗਈਆਂ ਹਨ, ਉਹਨਾਂ ਦੇ ਆਧਾਰ ਉੱਤੇ ਮਾਲਕਾਂ ਨੂੰ ਪੱਕੇ ਤੌਰ 'ਤੇ ਜ਼ਮੀਨਾਂ ਅਲਾਟ ਕਰ ਦਿੱਤੀਆਂ ਜਾਣਗੀਆਂ। ਨਾਲ ਹੀ ਸਰਕਾਰ ਵੱਲੋਂ ਐਲਾਨ ਹੋਇਆ ਕਿ ਸ਼ਰਨਾਰਥੀ ਲੋਕ ਗੁਲਾਮ ਮੁਲਕ ਵਿੱਚੋਂ ਨਿਕਲ ਕੇ ਆਜ਼ਾਦ ਭਾਰਤ ਵਿੱਚ ਆਏ ਹਨ, ਇਸ ਵਾਸਤੇ ਆਜ਼ਾਦੀ ਦੀ ਕੀਮਤ ਵਜੋਂ ਉਹਨਾਂ ਨੂੰ ਜ਼ਮੀਨ ਦਾ ਕੁਝ ਹਿੱਸਾ ਛੱਡਣਾ ਪਏਗਾ। ਉਹ ਹਿੱਸਾ ਬੜਾ ਮਾਮੂਲੀ ਦੱਸਿਆ ਗਿਆ, ਸਿਰਫ਼ ਪੰਝੀ ਫੀਸਦੀ ਤੋਂ ਲੈ ਕੇ ਪਚਾਨਵੇਂ ਫੀਸਦੀ ਤੱਕ। ਜਿਸ ਦੀ ਚਾਰ ਕਨਾਲ ਜ਼ਮੀਨ ਵੀ ਸੀ, ਚੌਥਾ ਹਿੱਸਾ ਉਸ ਦਾ ਵੀ ਕੱਟ ਲਿਆ। ਵੱਡਿਆਂ ਕੋਲ ਤਾਂ ਪਚਾਨਵੇਂ ਫੀਸਦੀ ਕਟਾ ਕੇ ਵੀ ਸੈਂਕੜੇ ਘੁਮਾਂ ਬਚ ਗਈ, ਪਰ ਦੋ ਚਾਰ ਕਨਾਲਾਂ ਜਾਂ ਘੁਮਾਵਾਂ ਵਾਲੇ ਤੋਂ ਵੀ ਚੌਥਾ ਹਿੱਸਾ ਕੱਟ ਲਿਆ, ਕਿਉਂਕਿ ਆਪਣੀ ਸਰਕਾਰ ਕਿਸੇ ਵੀ ਦੇਸ਼ ਵਾਸੀ ਨਾਲ ਵਿਤਕਰਾ ਨਹੀਂ ਸੀ ਕਰਨਾ ਚਾਹੁੰਦੀ। ਉਹਨੇ ਜ਼ਰੂਰੀ ਸਮਝਿਆ ਕਿ ਹਰ ਇੱਕ ਸ਼ਰਨਾਰਥੀ ਨੂੰ ਇਸ ਆਜ਼ਾਦੀ ਦੇ ਯੱਗ ਵਿੱਚ ਕੁਝ ਨਾ ਕੁਝ ਹਿੱਸਾ ਪਾਉਣਾ ਚਾਹੀਦਾ ਹੈ। ਐਵੇਂ ਯੱਗ ਸੰਪੂਰਨ ਕਿਵੇਂ ਹੁੰਦਾ? ਇਹਨੂੰ ਆਂਹਦੇ ਹਨ, ਮਰੇ ਨੂੰ ਮਾਰੇ ਸ਼ਾਹ ਮਦਾਰ। ਪਾਕਿਸਤਾਨ ਤੋਂ ਜਮ੍ਹਾਂਬੰਦੀਆਂ ਆ ਗਈਆਂ, ਉਹਨਾਂ ਦੀ ਪੜਤਾਲ ਹੋ ਗਈ। ਸਰਕਾਰ ਨੇ ਕੁਝ ਨਿਯਮ ਬਣਾ ਲਏ, ਜਿਨ੍ਹਾਂ ਦੇ ਆਧਾਰ ਉੱਤੇ ਪੱਕੀ ਅਲਾਟਮੈਂਟ ਸ਼ੁਰੂ ਹੋ ਗਈ। ਪਹਿਲਾਂ ਜ਼ਿਲ੍ਹਿਆਂ ਵਿੱਚ, ਉਸ ਤੋਂ ਹੇਠਾਂ ਤਹਿਸੀਲਾਂ ਵਿੱਚ ਤੇ ਅਗਾਂਹ ਪਟਵਾਰੀਆਂ ਕੋਲ ਕਾਗਜ਼ ਪੁੱਜ ਗਏ, ਜਿਨ੍ਹਾਂ ਅਨੁਸਾਰ ਮਾਲਕਾਂ ਨੂੰ ਜ਼ਮੀਨ ਦੀ ਪੱਕੀ ਅਲਾਟਮੈਂਟ ਹੋਣੀ ਸੀ। ਡਿੱਬੀਪੁਰੇ ਦੇ ਕਾਗਜ਼ ਆਏ ਤਾਂ ਉਹਦੇ ਵਿੱਚ ਲੱਖਾ ਸਿੰਘ ਦਾ ਨਾਮ ਹੀ ਹੈ ਨਹੀਂ ਸੀ। ਹੁਣ ਉਸ ਨੂੰ ਫਿਕਰ ਬਣਿਆ ਤੇ ਉਹ ਲੱਗਾ ਜਲੰਧਰ ਸਕੱਤਰੇਤ ਦੇ ਚੱਕਰ ਕੱਛਣ। ਦੌੜ ਭੱਜ ਉਹ ਸ਼ੁਰੂ ਤੋਂ ਹੀ ਬਥੇਰੀ ਕਰਦਾ ਆ ਰਿਹਾ ਸੀ। ਉਹਨੇ ਮਕਾਨਾਂ ਦਾ ਕਲੇਮ ਦਿੱਤਾ ਸੀ ਤਾਂ ਅਸਲ ਨਾਲੋਂ ਦੂਣਾ। ਖ਼ੈਰ, ਉਸ ਵਿੱਚ ਉਹ ਸਫਲ ਵੀ ਹੋ ਗਿਆ ਸੀ। ਅਫ਼ਸਰ ਦੀ ਸੇਵਾ ਖੁਸ਼ਾਮਦ ਕਰਕੇ ਉਹਨੇ ਤੀਹ ਹਜ਼ਾਰ ਦਾ ਕਲੇਮ ਮਨਜ਼ੂਰ ਕਰਾ ਲਿਆ ਸੀ। ਦੂਜਾ ਯਤਨ ਸੀ ਉਹਦਾ ਕਿ ਉਹਦੀ ਜ਼ਮੀਨ ਡਿੱਬੀਪੁਰ ਵਿੱਚ ਹੀ ਰਹਿ ਜਾਵੇ। ਇਸ ਬਾਰੇ ਉਹਨੂੰ ਭਰੋਸਾ ਵੀ ਸੀ, ਕਿਉਂਕਿ ਸਕੱਤਰੇਤ ਵਿੱਚ ਜਰਨੈਲ ਸਿੰਘ ਉਹਦੀ ਬਹੁਤ ਵੱਡੀ ਧਿਰ ਸੀ। ਫਿਰ ਨਵੇਂ ਬਣੇ ਵਜ਼ੀਰਾਂ ਨਾਲ ਵੀ ਉਹਨੇ ਮਿੱਤਰਾਚਾਰੀ ਬਣਾ ਲਈ ਸੀ। ਪਰ ਜਿਸ ਵੇਲੇ ਡਿੱਬੀਪੁਰੇ ਦੀ ਜ਼ਮੀਨ ਦੀ ਨਵੀਂ ਅਲਾਟਮੈਂਟ ਸ਼ੁਰੂ ਹੋ ਗਈ ਤਾਂ ਲੱਖਾ ਸਿੰਘ ਭੱਜਾ-ਭੱਜਾ ਮਹਿਕਮੇ ਦੇ ਵਜ਼ੀਰ ਕੋਲ ਗਿਆ। ਵਜ਼ੀਰ ਨੇ ਸਰਕਾਰੀ ਨਿਯਮ ਅਨੁਸਾਰ ਮੁਸਕਰਾਉਂਦਿਆਂ ਹੋਇਆਂ ਲੱਖਾ ਸਿੰਘ ਦੀ ਦਰਖਾਸਤ ਫੜੀ ਤੇ ਉੱਤੇ ਹੁਕਮ ਲਿਖ ਦਿੱਤਾ, ਸਰਦਾਰ ਲੱਖਾ ਸਿੰਘ ਦਾ ਕਲੇਮ ਲੱਭ ਕੇ ਇਸ ਨੂੰ ਡਿੱਬੀਪੁਰੇ ਵਿੱਚ ਜ਼ਮੀਨ ਅਲਾਟ ਕਰ ਦਿੱਤੀ ਜਾਵੇ, ਕਿਉਂਕਿ ਇਹ ਉੱਥੋਂ ਦਾ ਆਰਜ਼ੀ ਅਲਾਟੀ ਹੈ।
ਨਾਲ ਹੀ ਵਜ਼ੀਰ ਨੇ ਉਸੇ ਤਰ੍ਹਾਂ ਮੁਸਕਰਾਉਂਦਿਆਂ ਉੱਤਰ ਦਿੱਤਾ, "ਸਰਦਾਰ ਲੱਖਾ ਸਿਆਂ, ਤੇਰਾ ਕੰਮ ਨਹੀਂ ਹੋਣਾ ਤਾਂ ਹੋਣਾ ਕੀਹਦਾ ਹੈ? ਜਾ, ਸਿੱਧਾ ਇਲਾਕੇ ਦੇ ਅਫ਼ਸਰ ਮਾਲ ਕੋਲ ਲੈ ਜਾ।" ਖੁਸ਼ੀ-ਖੁਸ਼ੀ ਲੱਖਾ ਸਿੰਘ ਅਫ਼ਸਰ ਮਾਲ ਕੋਲ ਆ ਹਾਜ਼ਰ ਹੋਇਆ। ਅਫ਼ਸਰ ਮਾਲ ਨੇ ਹੁਕਮ ਪੜ੍ਹ ਕੇ ਰੁੱਖੀ ਜਿਹੀ ਬੋਲੀ ਵਿੱਚ ਉੱਤਰ ਦਿੱਤਾ, "ਸਰਦਾਰ ਸਾਹਿਬ, ਮੈਂ ਸਮਝ ਲਿਆ ਹੈ, ਤੁਹਾਡੀ ਵਜ਼ੀਰਾਂ ਤੱਕ ਪਹੁੰਚ ਹੈ, ਪਰ ਤੁਹਾਡਾ ਕਲੇਮ ਵੀ ਲੱਭੇ। ਪਹਿਲਾਂ ਜਾ ਕੇ ਸੈਕਰੇਟਰੀਏਟ ਵਿੱਚੋਂ ਕਲੇਮ ਕਢਾ ਕੇ ਲਿਆਓ।" ਕਾਗਜ਼ ਉੱਤੇ ਦੋ ਝਰੀਟਾਂ ਮਾਰ ਕੇ ਦਰਖ਼ਾਸਤ ਉਹਨੇ ਵਾਪਸ ਫੜਾ ਦਿੱਤੀ। ਹੁਣ ਲੱਖਾ ਸਿੰਘ ਦਾ ਕੋਹਲੂ ਦੇ ਬਲਦ ਵਾਲਾ ਚੱਕਰ ਸ਼ੁਰੂ ਹੋ ਗਿਆ। ਅੰਮ੍ਰਿਤਸਰੋਂ ਜਲੰਧਰ ਤੇ ਜਲੰਧਰੋਂ ਅੰਮ੍ਰਿਤਸਰ। ਕਦੇ ਵਜ਼ੀਰ ਦੇ ਪੇਸ਼, ਕਦੇ ਡੀ ਸੀ ਦੇ, ਕਦੇ ਅਫ਼ਸਰ ਮਾਲ ਦੇ, ਕਦੇ ਤਹਿਸੀਲਦਾਰ ਦੇ ਤੇ ਉੱਥੋਂ ਭੌਂ ਕੇ ਫੇਰ ਸਕੱਤਰੇਤ ਦੇ ਖ਼ੁਦਾਵਾਂ ਦੀ ਦਰਗਾਹ ਆਲੀ ਵਿੱਚ ਸਜਦਾ। ਮੱਥਾ ਭਾਵੇਂ ਨਾ ਘਸਿਆ, ਪਰ ਲੱਖਾ ਸਿੰਘ ਦੀ ਜੁੱਤੀ ਜ਼ਰੂਰ ਘਸ ਗਈ। ਗੇੜੇ ਕੱਢਦਾ ਲੱਖਾ ਸਿੰਘ ਥੱਕ ਗਿਆ। ਉਹਨੂੰ ਆਪ ਨੂੰ ਵੀ ਯਾਦ ਨਹੀਂ ਕਿ ਜਲੰਧਰ ਸਕੱਤਰੇਤ ਦੀ ਉਹਨੇ ਕਿੰਨੀ ਵਾਰ ਪਰਕਰਮਾ ਕੀਤੀ। ਦਫ਼ਤਰ ਵਿੱਚ ਘੱਟਾ ਫੱਕਦਿਆਂ ਹਨੇਰਾ ਹੋ ਜਾਂਦਾ ਤਾਂ ਰਾਤ ਉਹ ਜਰਨੈਲ ਸਿੰਘ ਦਾ ਬੂਹਾ ਜਾ ਖੜਕਾਉਂਦਾ। ਉਹ ਜਰਨੈਲ ਸਿੰਘ ਦੇ ਨਵੇਂ ਬਿਸਤਰੇ ਵਿੱਚ ਰਾਤ ਗੁਜ਼ਾਰਦਾ ਲਲਚਾਈਆਂ ਨਜ਼ਰਾਂ ਨਾਲ ਰਾਜੋ ਵੱਲ ਵੇਖਦਾ ਰਹਿੰਦਾ, ਪਰ ਉਹਦੇ ਹੱਥ ਦੀ ਪੱਕੀ ਰੋਟੀ ਖਾਣ ਵਾਸਤੇ ਤਿਆਰ ਨਾ ਹੁੰਦਾ। ਜਰਨੈਲ ਸਿੰਘ ਉਹਨੂੰ ਅੰਨ-ਪਾਣੀ ਪੁੱਛਦਾ ਤਾਂ ਉਹਦਾ ਅੱਗੋਂ ਇੱਕੋ ਉੱਤਰ ਹੁੰਦਾ, "ਬੱਸ, ਹੁਣੇ ਖਾ ਪੀ ਕੇ ਆਇਆਂ।" ਇੱਕ ਦਿਨ ਲੱਖਾ ਸਿੰਘ ਉਸ ਦਫ਼ਤਰ ਦੇ ਬੂਹੇ ਅੱਗੇ ਖੜ੍ਹਾ ਸੀ ਜਿੱਥੇ ਜਰਨੈਲ ਸਿੰਘ ਕੰਮ ਕਰਦਾ ਸੀ। ਇੱਕ ਬੁੱਢਾ ਜਿਹਾ ਪਟਵਾਰੀ ਅੰਦਰੋਂ ਨਿਕਲਿਆ। ਉਹਨੇ ਐਨਕ ਥੋੜ੍ਹੀ ਜਿਹੀ ਉਤਾਂਹ ਕਰਕੇ ਲੱਖਾ ਸਿੰਘ ਵੱਲ ਵੇਖਿਆ ਤੇ ਫਿਰ ਹਮਦਰਦੀ ਪ੍ਰਗਟ ਕਰਦਿਆਂ ਪੁੱਛਿਆ, "ਸਰਦਾਰ ਸਾਹਿਬ, ਅਜੇ ਤੁਹਾਡਾ ਕੰਮ ਨਹੀਂ ਹੋਇਆ?" "ਲਾਲਾ ਜੀ, ਕੰਮ ਹੋ ਜਾਏ ਤਾਂ ਇੱਥੇ ਧੱਕੇ ਕਿਉਂ ਖਾਂਦੇ ਫਿਰੀਏ? ਸਿਆਣਿਆਂ ਦੇ ਅਖਾਣ ਦੀ ਹੁਣ ਸਮਝ ਪਈ ਏ। ਅਖੇ ਮਰਦ ਮਕਾਨੀ ਤੇ ਘੋੜੇ ਥਾਨੀ, ਘਰ ਵਸਦੇ ਕਦੇ ਕੁਝ ਹੁੰਦੇ ਸਾਂ, ਹੁਣ ਸਾਡੀ ਕੀ ਕੀਮਤ?" ਲੱਖਾ ਸਿੰਘ ਨੇ ਉਦਾਸ ਜਿਹੀ ਸੁਰ ਵਿੱਚ ਕਿਹਾ। "ਇਹ ਤਾਂ ਸੱਚ ਕਿਹਾ ਜੇ ਸਰਦਾਰ ਸਾਹਿਬ, ਹਰ ਇੱਕ ਦੀ ਕਦਰੋ-ਕੀਮਤ ਆਪਣੇ ਥਾਂ ਮੁਕਾਮ 'ਤੇ ਹੀ ਹੁੰਦੀ ਹੈ। ਪਰ ਫਰਮਾਓ, ਤੁਹਾਡਾ ਕੰਮ ਕੀ ਹੈ? ਸ਼ਾਇਦ ਮੈਂ ਕੁਝ ਖ਼ਿਦਮਤ ਕਰ ਸਕਾਂ। ਮੈਂ ਕਈ ਦਿਨ ਤੋਂ ਆਪ ਜੀ ਨੂੰ ਇੱਥੇ ਚੱਕਰ ਕੱਟਦਿਆਂ ਦੇਖ ਰਿਹਾ ਹਾਂ। ਮੈਂ ਵੀ ਅੰਦਰ ਹੀ ਕੰਮ ਕਰਦਾ ਹਾਂ। ਮੇਰਾ ਨਾਮ ਮਿਲਖੀ ਰਾਮ ਹੈ।" ਬਜ਼ੁਰਗ ਪਟਵਾਰੀ ਨੇ ਆਪਣੀ ਜਾਣ-ਪਛਾਣ ਵੀ ਕਰਾ ਦਿੱਤੀ। ਲੱਖਾ ਸਿੰਘ ਨੇ ਆਪਣੀ ਸਾਰੀ ਕਹਾਣੀ ਕਹਿ ਸੁਣਾਈ। "ਹੂੰ।" ਮਿਲਖੀ ਰਾਮ ਨੇ ਭੇਤ ਭਰੇ ਢੰਗ ਨਾਲ ਸਿਰ ਹਿਲਾਉਂਦਿਆਂ ਹੁੰਗਾਰਾ ਭਰਿਆ। "ਇਹ ਗੱਲ ਏ।" ਇਹ ਸ਼ਬਦ ਉਹਨੇ ਜਿਵੇਂ ਆਪਣੇ ਆਪ ਨੂੰ ਹੀ ਕਹੇ। "ਸਰਦਾਰ ਸਾਹਿਬ," ਉਹਨੇ ਲੱਖਾ ਸਿੰਘ ਦੇ ਚਿਹਰੇ ਵੱਲ ਤੱਕਦਿਆਂ ਕਿਹਾ, "ਮੇਰੇ ਖ਼ਿਆਲ ਵਿੱਚ ਸਰਦਾਰ ਜਰਨੈਲ ਸਿੰਘ ਵਿਰਕ ਤੁਹਾਡਾ ਆਪਣਾ ਆਦਮੀ ਹੈ।"
ਹਾਂ, ਹੈ ਤਾਂ ਆਪਣਾ ਹੀ, ਲੱਖਾ ਸਿੰਘ ਨੇ ਐਵੇਂ ਹੁੰਗਾਰਾ ਭਰਨ ਵਜੋਂ ਕਿਹਾ। ਬੜਾ ਲਾਇਕ ਆਦਮੀ ਹੈ, ਮਿਲਖੀ ਰਾਮ ਨੇ ਉਸੇ ਤਰ੍ਹਾਂ ਸਿਰ ਹਿਲਾਉਂਦਿਆਂ ਕਿਹਾ। ਹੈ ਤਾਂ ਜਵਾਨ ਮੁੰਡਾ ਹੀ, ਪਰ ਆਪਣੇ ਕੰਮ ਦਾ ਬੜਾ ਹੋਸ਼ਿਆਰ ਜੀ, ਜਿਸ ਨੂੰ ਚੱਲਦਾ ਪੁਰਜ਼ਾ ਕਹਿੰਦੇ ਹਨ। ਵੱਡਿਆਂ ਵੱਡਿਆਂ ਪੁਰਾਣੇ ਖੁਰਾਟਾਂ ਦੇ ਕੰਨ ਕੁਤਰਦਾ ਏ। ਪਰ ਹੈਰਾਨ ਹਾਂ ਕਿ ਉਹਦੇ ਹੁੰਦਿਆਂ ਤੁਹਾਡਾ ਕੰਮ ਕਿਉਂ ਨਹੀਂ ਹੋਇਆ। ਇਸ ਬਾਰੇ ਮੈਂ ਕੀ ਕਹਿ ਸਕਦਾਂ, ਉਹਦੀਆਂ ਉਹ ਜਾਣੇ, ਲੱਖਾ ਸਿੰਘ ਨੇ ਪਹਿਲਾਂ ਨਾਲੋਂ ਵੀ ਨਿਰਾਸ਼ ਸੁਰ ਵਿੱਚ ਉੱਤਰ ਦਿੱਤਾ। ਹੂੰ ਹੂੰ। ਮਿਲਖੀ ਰਾਮ ਦੋ ਕੁ ਪਲ ਨੀਵੀਂ ਨਜ਼ਰ ਕਰਕੇ ਇਉਂ ਸਿਰ ਹਿਲਾਉਂਦਾ ਰਿਹਾ ਜਿਵੇਂ ਉਹ ਕਿਸੇ ਬਹੁਤ ਵੱਡੀ ਉਲਝਣ ਨੂੰ ਸੁਲਝਾਉਣ ਬਾਰੇ ਸੋਚ ਰਿਹਾ ਹੋਵੇ। ਸਰਦਾਰ ਸਾਹਿਬ, ਕੁਝ ਅਰਜ਼ ਕਰਾਂ? ਨਾਰਾਜ਼ ਤਾਂ ਨਹੀਂ ਹੋਵੋਗੇ? ਇਹ ਵਾਕ ਕਹਿੰਦਿਆਂ ਮਿਲਖੀ ਰਾਮ ਦਾ ਮੂੰਹ ਵੀ ਸਵਾਲੀਆ ਚਿੰਨ੍ਹ ਵਰਗਾ ਬਣਿਆ ਹੋਇਆ ਸੀ। ਨਾਰਾਜ਼ ਹੋਣ ਜੋਗੇ ਰਹੇ ਹੀ ਕਿੱਥੇ ਆਂ, ਫਰਮਾਓ ਤੁਸੀਂ। ਲੱਖਾ ਸਿੰਘ ਦੇ ਦਿਲ ਵਿੱਚ ਕਈ ਸ਼ੱਕ ਸਿਰ ਉਠਾ ਰਹੇ ਸਨ। ਮੈਂ ਹੈਰਾਨ ਹਾਂ ਮੈਂ ਹੈਰਾਨ ਹਾਂ ਕਿ ਸਰਦਾਰ ਜਰਨੈਲ ਸਿੰਘ ਤੁਹਾਡਾ ਆਪਣਾ ਆਦਮੀ ਹੈ ਅਤੇ ਇਹ ਕੰਮ ਵੀ ਉਸੇ ਦੇ ਸਪੁਰਦ ਹੈ। ਉਹਦੀ ਡਿਊਟੀ ਹੈ ਰਹੀਆਂ ਰਵੰਨੀਆਂ ਗੁੰਮ ਹੋਈਆਂ ਜਮ੍ਹਾਂਬੰਦੀਆਂ ਲੱਭਣਾ, ਉਹਨਾਂ ਦੀ ਪੜਤਾਲ ਕਰਨਾ, ਸੰਭਾਲਣਾ ਤੇ ਫਿਰ ਅਗਲੀ ਕਾਰਵਾਈ ਵਾਸਤੇ ਆਲਾ ਅਫ਼ਸਰ ਦੇ ਪੇਸ਼ ਕਰਨਾ। ਉਹ ਚਾਹਵੇ ਤਾਂ ਇੱਕ ਦਿਨ ਵਿੱਚ ਤੁਹਾਡਾ ਕੰਮ ਹੋ ਸਕਦਾ ਹੈ। ਗੁੰਮਸ਼ੁਦਾ ਕਾਗਜ਼ ਸਭ ਉਸੇ ਕੋਲ ਨੇ। ਪਰ ਜੇ ਫਿਰ ਵੀ ਤੁਹਾਡਾ ਕੰਮ ਨਹੀਂ ਹੁੰਦਾ ਤਾਂ ਜ਼ਰੂਰ ਦਾਲ ਵਿੱਚ ਕੁਝ ਕਾਲਾ-ਕਾਲਾ ਹੈ, ਸਮਝ ਗਏ? ਉਹ ਪੁਰਜ਼ਾ ਤਾਂ ਵਧੀਆ ਹੈ, ਆਪਣੇ ਕੰਮ ਦਾ ਉਸਤਾਦ, ਪਰ ਤੁਰਦਾ ਕੁਝ ਤੇਲ ਦਿੱਤਿਆਂ ਹੈ। ਬੱਸ ਐ। ਮਿਲਖੀ ਰਾਮ ਨੇ ਸੱਜੇ ਹੱਥ ਦੀ ਵਿਚਲੀ ਉਂਗਲ ਨਾਲ ਅੜਾ ਕੇ ਅੰਗੂਠੇ ਨੂੰ ਇਉਂ ਉਤਾਂਹ ਉਛਾਲਿਆ ਜਿਵੇਂ ਚਾਂਦੀ ਦੇ ਰੁਪਏ ਨੂੰ ਟੁਣਕਾ ਕੇ ਖਰਾ-ਖੋਟਾ ਪਰਖ ਰਿਹਾ ਹੋਵੇ। ਹਾਂ, ਉਹਨੇ ਆਵਾਜ਼ ਨੂੰ ਕੁਝ ਲੰਮਾ ਕਰਕੇ ਕਿਹਾ। ਜਾਓ, ਤੁਹਾਨੂੰ ਰਸਤਾ ਦੱਸ ਦਿੱਤਾ ਏ, ਅਗਾਂਹ ਤੁਹਾਡੀ ਹਿੰਮਤ। ਸਿਰੋਂ ਉੱਪਰ ਕਰਕੇ ਹੱਥ ਹਿਲਾਉਂਦਾ ਹੋਇਆ ਮਿਲਖੀ ਰਾਮ ਆਪਣੇ ਰਾਹੇ ਪੈ ਗਿਆ। ਮਿਲਖੀ ਰਾਮ ਪੁਰਾਣਾ ਪਟਵਾਰੀ ਸੀ। ਨੌਕਰੀ ਤੋਂ ਉਹਨੂੰ ਛੁੱਟੀ ਮਿਲ ਗਈ ਹੋਈ ਸੀ, ਪਰ ਉਹ ਫਿਰ ਵੀ ਸਾਰੀ ਦਿਹਾੜੀ ਸਕੱਤਰੇਤ ਵਿੱਚ ਹੀ ਗੁਜ਼ਾਰਦਾ ਸੀ। ਸਿਰਫ਼ ਗੁਜ਼ਾਰਦਾ ਹੀ ਨਹੀਂ ਸੀ, ਵਾਕ ਚਾਤਰੀ ਦੇ ਹੁਨਰ ਸਦਕਾ ਉਹ ਦਿਹਾੜੀ ਵੀ ਬਣਾ ਲੈਂਦਾ ਸੀ। ਲੱਖਾ ਸਿੰਘ ਜਿੱਥੇ ਖੜ੍ਹਾ ਸੀ, ਬੁੱਤ ਦਾ ਬੁੱਤ ਬਣਿਆ ਖੜ੍ਹਾ ਰਹਿ ਗਿਆ। ਗੁੱਸੇ ਵਿੱਚ ਉਹ ਆਪਣੇ ਆਪ ਨੂੰ ਭੁੱਲ ਗਿਆ। ਪਲ ਦਾ ਪਲ ਉਹ ਇਉਂ ਮਹਿਸੂਸ ਕਰਨ ਲੱਗਾ ਜਿਵੇਂ ਅੱਜ ਵੀ ਉਹ ਪਿੰਡ ਵਰਨ ਦਾ ਮਾਲਕ ਸਰਦਾਰ ਲੱਖਾ ਸਿੰਘ ਸ਼ਾਹ ਹੈ ਤੇ ਜਰਨੈਲ ਉਹਦੇ ਗਰੀਬ ਕਾਮੇ ਡੁੱਡੇ ਦਾ ਪੁੱਤਰ। ਉਹਦੇ ਦਿਲ ਵਿੱਚ ਆਈ ਕਿ ਉਸੇ ਵੇਲੇ ਅੰਦਰ ਜਾ ਕੇ ਜਰਨੈਲ ਨੂੰ ਫੜ ਕੇ ਚਪੇੜਾਂ ਨਾਲ ਉਡਾ ਦੇਵੇ। ਇੱਕ ਗਰੀਬ ਕਾਮੇ ਦੀ ਇਹ ਹਿੰਮਤ! ਪਰ ਛੇਤੀ ਹੀ ਲੱਖਾ ਸਿੰਘ ਨੂੰ ਆਪਣੀ ਹੁਣ ਵਾਲੀ ਹੈਸੀਅਤ ਦਾ ਗਿਆਨ ਹੋ ਗਿਆ। ਗੁੱਸੇ ਦਾ ਨਸ਼ਾ ਉਤਰ ਗਿਆ ਤੇ ਗਿਲਿਆਂ ਨਿਹੋਰਿਆਂ ਦੀ ਵਾਰੀ ਆ ਗਈ। ਜਾ ਓਏ ਬੇਕਦਰਾ, ਓਹਾ ਗੱਲ ਕੀਤੀ ਓਈ ਨਾ, ਅਖੇ ਵਾਹ ਨਾ ਜਾਣਨ ਛੋਲੇ ਤੇ ਗੁਣ ਨਾ ਜਾਣਨ ਗੋਲੇ। ਤੈਨੂੰ ਮੂੰਹ ਦੀਆਂ ਬੁਰਕੀਆਂ ਦੇ ਦੇ ਪਾਲਿਆ, ਤੈਨੂੰ ਪੜ੍ਹਾਇਆ ਤੇ ਫਿਰ ਐਸ ਮਰਤਬੇ ਨੂੰ ਪਹੁੰਚਾਇਆ, ਨਹੀਂ ਤਾਂ ਬਿਨਾਂ ਸਿਫ਼ਾਰਸ਼ੋਂ ਨੌਕਰੀਆਂ ਕਿਤੇ ਧਰੀਆਂ ਪਈਆਂ ਨੇ। ਤੇਰੇ ਵਰਗੇ ਹਜ਼ਾਰਾਂ ਦਸਵੀਂ ਪਾਸ ਸੜਕਾਂ 'ਤੇ ਧੱਕੇ ਖਾਂਦੇ ਫਿਰਦੇ ਨੇ ਤੇ ਤੈਥੋਂ ਆਹ ਸਰੀ? ਭੁੱਖਾ ਮਰਦਾ ਸੈਂ ਤਾਂ ਤੂੰ ਪਹਿਲਾਂ ਹੀ ਮੈਥੋਂ ਮੰਗ ਲੈਂਦੋਂ, ਕਿਸੇ ਪੱਜ ਬਹਾਨੇ ਖਾ ਲੈਂਦੋਂ, ਮੈਨੂੰ ਇੰਨਾ ਚਿਰ ਖ਼ਰਾਬ ਤਾਂ ਨਾ ਕਰਦੋਂ, ਆਹ ਧੱਕੇ ਤਾਂ ਨਾ ਖਾਣੇ ਪੈਂਦੇ। ਹੱਛਾ, ਅੱਜ ਲੱਗ ਲੈਣ ਦੇ ਤੈਨੂੰ ਜਣਨ ਵਾਲੀ ਦੇ ਮੱਥੇ, ਪੁੱਛਾਂਗਾ, ਆਹ ਮੱਤ ਦਿੱਤੀ ਓ ਇਹਨੂੰ? ਇਹ ਕਿਸੇ ਦਾ ਵੀ ਨਾ ਬਣਿਆ। ਘਰ ਦੀ ਬਿੱਲੀ ਤੇ ਘਰ ਨੂੰ ਮਿਆਊਂ। ਮੈਂ ਪਾਲਿਆ ਤੇ ਮੇਰੇ ਨਾਲ ਈ ਧਰੋਹ ਕਰਨੋਂ ਨਾ ਭਵਿਆ ਏ, ਪਰ ਇਹ ਉਲਾਂਭੇ ਹੁੰਦੇ ਨੇ ਕਿਸੇ ਅਣਖ ਵਾਲੇ ਨੂੰ। ਤੈਨੂੰ ਕਾਹਦੀ ਸ਼ਰਮ? ਅੰਤ ਭੰਗਣ ਦਾ ਪੁੱਤਰ ਈ ਨਿਕਲਿਓ ਨਾ। ਠੀਕ ਆਖਿਆ ਸਿਆਣਿਆਂ, ਜਿਹੀ ਕੋਕੋ ਤੇਹੇ ਬੱਚੇ। ਖ਼ਾਨਦਾਨ ਕਿੱਥੋਂ ਪਛਾਣੇ ਜਾਂਦੇ ਨੇ? ਬੂਹੇ ਅੱਗੇ ਲਿਖਿਆ ਹੋਇਆ ਸੋ, ਜਰਨੈਲ ਸਿੰਘ ਵਿਰਕ। ਵਿਰਕਾਂ ਵਾਲੀ ਤਾਂ ਤੇਰੇ ਵਿੱਚ ਇੱਕ ਗੱਲ ਵੀ ਨਹੀਂ, ਜੇ ਤੂੰ ਸੱਚਮੁੱਚ ਵਿਰਕ ਹੁੰਦੋਂ। ਹੈਂ, ਵਿਰਕ? ਮੇਰਾ? ਲੱਖਾ ਸਿੰਘ ਨੂੰ ਇੱਕ ਜ਼ੋਰ ਦਾ ਧੱਕਾ ਵੱਜਾ। ਉਹ ਇਉਂ ਤ੍ਰਭਕ ਪਿਆ ਜਿਵੇਂ ਅਚਨਚੇਤ ਸ਼ੀਸ਼ਾ ਸਾਹਮਣੇ ਆ ਜਾਣ 'ਤੇ ਕੋਈ ਆਪਣੀ ਸੂਰਤ ਵੇਖ ਕੇ ਤ੍ਰਭਕ ਉੱਠਦਾ ਹੈ। ਲੱਖਾ ਸਿੰਘ ਨੇ ਅਗਾਂਹ ਸੋਚਣਾ ਬੰਦ ਕਰ ਦਿੱਤਾ। ਧੌਣ ਨੀਵੀਂ ਸੁੱਟ ਕੇ ਉਹ ਉੱਥੋਂ ਤੁਰ ਪਿਆ। ਸਕੱਤਰੇਤ ਤੋਂ ਬਾਹਰ ਨਿਕਲ ਕੇ ਉਹ ਸ਼ਹਿਰ ਦੇ ਉਲਟੇ ਪਾਸੇ ਖੱਬੇ ਹੱਥ ਨੂੰ ਤੁਰ ਪਿਆ। ਦੋ ਕੁ ਪੈਲੀਆਂ ਦੂਰ ਜਾ ਕੇ ਉਹ ਦਰੱਖਤ ਹੇਠਾਂ ਸਾਫਾ ਸੁੱਟ ਕੇ ਲੰਮਾ ਪੈ ਗਿਆ। ਦਿਨ ਛਿਪਦੇ ਤੱਕ ਉਹ ਉੱਥੇ ਪਿਆ ਸੋਚਦਾ ਰਿਹਾ। ਕਦੇ ਉਹ ਗੁੱਸੇ ਅੰਦਰ ਆਪਣੇ ਆਪ ਵਿੱਚ ਭੜਕ ਉੱਠਦਾ ਤੇ ਕਦੇ ਕੁਝ ਮੱਠਾ ਪੈ ਕੇ ਗਿਲਿਆਂ ਨਿਹੋਰਿਆਂ 'ਤੇ ਆ ਜਾਂਦਾ। ਰਾਤ ਨੂੰ ਜਰਨੈਲ ਨਾਲ ਕਿਵੇਂ ਨਿੱਬੜਨਾ ਹੈ, ਉਹਨੂੰ ਕਿਹੜੀ-ਕਿਹੜੀ ਖਰੀ-ਖੋਟੀ ਕਹਿਣੀ ਹੈ, ਸਾਰਾ ਦਿਨ ਉਹ ਇਸੇ ਗੱਲ 'ਤੇ ਵਿਚਾਰ ਕਰਦਾ ਰਿਹਾ। ਇਸ ਔਖੇ ਵੇਲੇ ਵੀ ਧੰਨੇ ਸ਼ਾਹ ਨੇ ਉਹਦੀ ਔਕੜ ਹੱਲ ਕੀਤੀ। ਉਹਨੂੰ ਧੰਨੇ ਸ਼ਾਹ ਦੀ ਨਸੀਹਤ ਯਾਦ ਆ ਗਈ। ਵੇਖ ਸਰਦਾਰ ਲੱਖਾ ਸਿਆਂ, ਇਸ ਗੁਰ ਨੂੰ ਹਮੇਸ਼ਾ ਯਾਦ ਰੱਖੋ। ਜਦੋਂ ਤੁਹਾਨੂੰ ਕਿਸੇ ਉੱਤੇ ਗੁੱਸਾ ਆਵੇ, ਵਿੱਚੇ ਵਿੱਚ ਪਚਾ ਜਾਵੋ। ਜਿਹੜਾ ਆਦਮੀ ਆਪਣੇ ਗੁੱਸੇ ਉੱਤੇ ਕਾਬੂ ਪਾਉਣਾ ਜਾਣਦਾ ਹੈ, ਉਹ ਹਰ ਕੰਮ ਵਿੱਚ ਕਾਮਯਾਬ ਹੋ ਜਾਂਦਾ ਹੈ। ਆਪਣਾ ਕੰਮ ਕੱਢ ਕੇ ਵੀ ਕਾਹਲੇ ਨਾ ਪਵੋ, ਸਮੇਂ ਦੀ ਉਡੀਕ ਕਰੋ ਤੇ ਜਦੋਂ ਤੁਹਾਡਾ ਦਾਅ ਲੱਗ ਜਾਵੇ, ਬੱਸ ਏਕ ਦੋ ਤੀਨ, ਪਰ ਮੂੰਹੋਂ ਫਿਰ ਵੀ ਨਾ ਵਿਗਾੜੋ, ਸਮਝੇ? ਹਾਂ, ਸਮਝ ਗਿਆ। ਸਲਾਹ ਧੰਨੇ ਸ਼ਾਹ ਦੀ ਠੀਕ ਏ। ਫਸੀ ਨੂੰ ਫਟਕਣ ਕਿਹਾ, ਇਸ ਵੇਲੇ ਤਾਂ ਆਪਣਾ ਕੰਮ ਕੱਢਣ ਦੀ ਲੋੜ ਏ। ਸਿਆਣਿਆਂ ਦਾ ਅਖਾਣ ਏ, ਲੋੜ ਵੇਲੇ ਕਿਸੇ ਨੇ ਗਧੇ ਨੂੰ ਵੀ ਬਾਪ ਕਹਿ ਦਿੱਤਾ ਸੀ। ਅੱਜ ਲੋੜ ਵੇਲੇ ਉਸ ਗਧੇ ਦੇ ਪੁੱਤਰ ਦੀ ਖੁਸ਼ਾਮਦ ਵੀ ਕਰ ਲਈਏ ਤਾਂ ਕੀ ਬੁਰਾ? ਚੱਲੋ, ਮੱਥੇ ਲੱਗੀਏ, ਪਰ ਪਤਾ ਨਹੀਂ ਲੱਗਣ ਦੇਣਾ ਕਿ ਕਿਸੇ ਭੇਤੀਏ ਨੇ ਸਭ ਕੁਝ ਦੱਸ ਦਿੱਤਾ ਏ। ਹਿੰਮਤ ਕਰਕੇ ਲੱਖਾ ਸਿੰਘ ਉੱਠ ਬੈਠਾ ਤੇ ਸਾਫਾ ਝਾੜ ਕੇ ਜਰਨੈਲ ਦੇ ਘਰ ਨੂੰ ਤੁਰ ਪਿਆ। ਜਰਨੈਲ ਸਿੰਘ ਨਾਲ ਲੱਖਾ ਸਿੰਘ ਨੇ ਨਿੱਤ ਵਾਂਗ ਹੀ ਗੱਲਾਂ ਸ਼ੁਰੂ ਕੀਤੀਆਂ। ਲੱਖਾ ਸਿੰਘ ਵਿਛੇ ਹੋਏ ਮੰਜੇ ਉੱਤੇ ਬੈਠਾ ਸੀ। ਜਰਨੈਲ ਉਹਦੇ ਸਾਹਮਣੇ ਕੁਰਸੀ ਉੱਤੇ ਬੈਠਾ ਸੀ। ਮੰਜੇ ਦੀ ਪੈਂਦ ਵੱਲ ਰਾਜੋ ਇੱਕ ਨੀਵੀਂ ਜਿਹੀ ਚੌਂਕੀ ਉੱਤੇ ਬੈਠੀ ਸੀ। ਲੱਖਾ ਸਿੰਘ ਨੇ ਕੁਝ ਨਿਹੋਰੇ ਨਾਲ ਕਿਹਾ, ਜਰਨੈਲ ਬੱਚੂ, ਤੇਰੇ ਹੁੰਦਿਆਂ ਤੇਰਾ ਬੁੱਢਾ ਬਾਬਾ ਰੁਲਦਾ ਫਿਰੇ ਤਾਂ ਸੋਚ, ਇਹ ਕੰਮ ਤੈਨੂੰ ਸ਼ੋਭਾ ਦਿੰਦਾ ਏ? ਬਾਬਾ ਜੀ, ਮੈਂ ਤਾਂ ਆਪ ਬੜਾ ਮਹਿਸੂਸ ਕਰਦਾਂ, ਪਰ ਚਾਰਾ ਵੀ ਚੱਲੇ ਕੋਈ, ਜਰਨੈਲ ਸਿੰਘ ਨੇ ਨੀਵੀਂ ਪਾਈ ਕਿਹਾ। ਅਸਲ ਵਿੱਚ ਮਿਲਖੀ ਰਾਮ ਨੇ ਆਪਣੀ ਸਾਰੀ ਕਾਰਗੁਜ਼ਾਰੀ ਜਰਨੈਲ ਨੂੰ ਕਹਿ ਸੁਣਾਈ ਸੀ। ਜਰਨੈਲ ਸਿੰਘ ਵੇਖਣਾ ਚਾਹੁੰਦਾ ਸੀ ਕਿ ਲੱਖਾ ਸਿੰਘ ਨੇ ਉਸ ਉੱਤੇ ਕਿੱਥੋਂ ਤੱਕ ਇਤਬਾਰ ਜਾਂ ਨਾ ਇਤਬਾਰੀ ਕੀਤੀ ਹੈ। ਤੇਰਾ ਚਾਰਾ ਨਹੀਂ ਚੱਲਦਾ? ਸੁਣਿਆ ਏ ਤੂੰ ਲੱਗਾ ਹੋਇਆ ਈ ਗੁਆਚੇ ਕਲੇਮ ਲੱਭਣ ਤੇ ਏਂ? ਲੱਖਾ ਸਿੰਘ ਨੇ ਜਰਨੈਲ ਸਿੰਘ ਦੇ ਚਿਹਰੇ ਉੱਤੇ ਬੜੀ ਤਿੱਖੀ ਨਜ਼ਰ ਨਾਲ ਤੱਕਦਿਆਂ ਕਿਹਾ। ਇਸ ਗੱਲੋਂ ਮੈਂ ਕਦੋਂ ਮੁੱਕਰਿਆਂ? ਅਮਲੀ ਨੱਥਾ ਸਿੰਘ ਦਾ ਕਲੇਮ ਉਸ ਦਿਨ ਮਸਾਂ ਲੱਭਾ ਸੀ। ਉਹਨੂੰ ਮਖੂ ਕੋਲ ਜੱਗੇ ਵਾਲੀ ਜ਼ਮੀਨ ਅਲਾਟ ਹੋਈ ਹੈ। ਜਿੰਨੀ ਉਹਦੀ ਤੁਹਾਡੇ ਕੋਲ ਗਹਿਣੇ ਸੀ, ਉਹਦੀ ਸਨਦ ਤੁਹਾਨੂੰ ਅੱਠਾਂ ਦਸਾਂ ਦਿਨਾਂ ਤੱਕ ਪੁੱਜ ਜਾਵੇਗੀ। ਜਾ ਕੇ ਕਬਜ਼ਾ ਲੈ ਲਿਓ ਤੇ ਉਹ ਅਮਲੀ ਦੇ ਕਲੇਮ ਨੂੰ ਮਾਰ ਗੋਲੀ, ਲੱਖਾ ਸਿੰਘ ਨੇ ਵਿੱਚੋਂ ਗੱਲ ਟੋਕ ਕੇ ਕਿਹਾ। ਉਹ ਨਾ ਚਾਹੁੰਦਾ ਹੋਇਆ ਵੀ ਕੁਝ ਗਰਮ ਹੋ ਪਿਆ ਸੀ। ਤੂੰ ਸਾਡੇ ਉੱਤੇ ਰਹਿਮ ਕਰ। ਬਾਬਾ ਜੀ, ਇਹ ਗੱਲ ਤੁਹਾਡੇ ਮੂੰਹੋਂ ਫੱਬਦੀ ਏ? ਮੈਂ ਦਿਨ ਰਾਤ ਇੱਕ ਕਰ ਛੱਡਿਆ ਏ ਕਲੇਮ ਲੱਭਣ ਵਿੱਚ, ਪਰ ਹਰ ਕੰਮ ਵਾਸਤੇ ਵਕਤ ਚਾਹੀਦਾ ਏ। ਜਿਸ ਵੇਲੇ ਕਲੇਮ ਮਿਲ ਗਿਆ, ਇੱਕ ਹਫ਼ਤੇ 'ਚ ਤੁਹਾਡਾ ਕੰਮ ਹੋ ਜਾਵੇਗਾ। ਜਰਨੈਲ ਸਿੰਘ ਨੇ ਥੋੜ੍ਹਾ ਜਿਹਾ ਲੱਖਾ ਸਿੰਘ ਦੇ ਚਿਹਰੇ ਵੱਲ ਝਾਕ ਕੇ ਫਿਰ ਨੀਵੀਂ ਪਾ ਲਈ। ਅਸਲ ਵਿੱਚ ਦੋਵੇਂ ਹੀ ਯਤਨ ਕਰਕੇ ਆਪੋ ਆਪਣੇ ਗੁੱਸੇ ਉੱਤੇ ਕਾਬੂ ਪਾ ਰਹੇ ਸਨ। ਦਿਲੋਂ ਅੰਦਰ ਦੀ ਭੜਾਸ ਕੱਢਣ ਦਾ ਮਨ ਬਣਾਈ ਬੈਠੇ ਸਨ। ਸੁਣ ਭਈ ਜਰਨੈਲ, ਲੱਖਾ ਸਿੰਘ ਸਿੱਧੀ ਗੱਲ ਤੇ ਆ ਗਿਆ। ਉਹ ਇਸ ਝਮੇਲੇ ਤੋਂ ਤੰਗ ਆ ਗਿਆ ਸੀ। ਸਿਆਣਿਆਂ ਆਖਿਆ ਏ, ਭਾ ਨਾਲ ਭਰਾ ਕਿਹਾ ਤੇ ਵਿਆਹ ਵਿੱਚ ਸ਼ਰਮਾ ਕਿਹਾ। ਮੇਰਾ ਕਲੇਮ ਲੱਭ ਦੇ, ਜੋ ਤੇਰਾ ਹੱਕ ਬਣਦਾ ਏ ਮਿਲ ਜਾਏਗਾ। ਬਾਬਾ ਜੀ, ਕਲੇਮ ਤੁਹਾਡਾ ਲੱਭ ਜਾਵੇਗਾ, ਪਰ ਇਸ ਪਾਸੇ ਨਾ ਆਓ। ਨਾ ਹੀ ਮੈਂ ਮੰਗ ਸਕਦਾਂ ਤੇ ਨਾ ਹੀ ਤੁਸੀਂ ਮੇਰਾ ਹੱਕ ਦੇ ਸਕਦੇ ਹੋ। ਜਰਨੈਲ ਸਿੰਘ ਵਾਸਤੇ ਆਪਣੇ ਆਪ ਉੱਤੇ ਵਧੇਰੇ ਚਿਰ ਕਾਬੂ ਰੱਖਣਾ ਔਖਾ ਹੋ ਗਿਆ ਸੀ। ਉਹ ਕੁਰਸੀ ਤੋਂ ਉੱਠ ਕੇ ਕਮਰੇ ਵਿੱਚ ਟਹਿਲਣ ਲੱਗ ਪਿਆ। ਵੇਖ ਓਏ ਮੁੰਡਿਆ, ਕੀ ਹੋ ਗਿਆ ਉੱਜੜ ਗਏ ਆਂ ਤਾਂ? ਆਂਹਦੇ ਹੁੰਦੇ ਨੇ, ਵੱਡੇ ਭਾਂਡਿਆਂ ਦੀ ਘਰੋੜੀ ਈ ਮਾਣ ਨਹੀਂ। ਤੇਰੇ ਜੋਗੇ ਨਿਕਲ ਈ ਪੈਣਗੇ। ਆਹ ਤੇਰੀ ਮਾਂ ਸਾਹਮਣੇ ਬੈਠੀ ਏ। ਬੋਲ, ਕੀ ਬਣਦਾ ਏ ਤੇਰਾ ਹੱਕ? ਲੱਖਾ ਸਿੰਘ ਨੇ ਪੂਰੇ ਜੋਸ਼ ਵਿੱਚ ਕਿਹਾ। ਜੇ ਮਾਂ ਤੇ ਹੀ ਗੱਲ ਨਿੱਬੜਨੀ ਏ ਤਾਂ ਮੇਰਾ ਹੱਕ ਬਣਦਾ ਏ ਤੇਰੀ ਅੱਧੀ ਜਾਇਦਾਦ। ਬੋਲ, ਦੇ ਸਕਦਾ ਏਂ? ਹੈ ਹਿੰਮਤ? ਜਰਨੈਲ ਆਪੇ ਤੋਂ ਬਾਹਰ ਹੋ ਗਿਆ ਸੀ। ਉਹ ਲੱਖਾ ਸਿੰਘ ਦੇ ਸਾਹਮਣੇ ਤਣ ਕੇ ਖਲੋ ਗਿਆ। ਦੋਵੇਂ ਹੱਥ ਉਹਨੇ ਢਾਕਾਂ ਉੱਤੇ ਰੱਖੇ ਹੋਏ ਸਨ। ਗੁੱਸੇ ਨਾਲ ਉਹਦੇ ਮੱਥੇ ਦੀਆਂ ਤਿਊੜੀਆਂ ਵਧੇਰੇ ਸੰਘਣੀਆਂ ਹੋ ਗਈਆਂ ਸਨ। ਲੱਖਾ ਸਿੰਘ ਤੋਂ ਅੱਗੋਂ ਉੱਤਰ ਕੋਈ ਨਾ ਸਰਿਆ। ਉਹਦੀਆਂ ਅੱਖਾਂ ਧਰਤੀ ਤੇ ਝੁਕੀਆਂ ਹੋਈਆਂ ਸਨ। ਉਸ ਨੂੰ ਉਮੀਦ ਨਹੀਂ ਸੀ ਕਿ ਜਰਨੈਲ ਇੱਥੋਂ ਤੱਕ ਕਹਿ ਦੇਵੇਗਾ। ਚੁੱਪ ਕਿਉਂ ਕਰ ਗਿਆ ਏਂ? ਹੁੰਗਾਰਾ ਕਿਉਂ ਨਹੀਂ ਭਰਿਆ ਅੱਗੋਂ? ਮੈਂ ਝੂਠ ਕਿਹਾ ਏ? ਜਰਨੈਲ ਸਿੰਘ ਇੱਧਰ-ਉੱਧਰ ਟਹਿਲਣ ਲੱਗ ਪਿਆ। ਸਾਹਮਣੇ ਖਲੋ ਕੇ ਉਹਨੇ ਫਿਰ ਕਹਿਣਾ ਸ਼ੁਰੂ ਕਰ ਦਿੱਤਾ, ਇੱਕ ਪੁੱਤਰ ਏ ਤੇਰਾ ਹਰਨਾਮ ਸਿੰਘ, ਦੂਸਰਾ ਮੈਂ। ਮੈਂ ਤੇਰੀ ਜਾਇਦਾਦ 'ਚੋਂ ਅੱਧ ਦਾ ਮਾਲਕ ਆਂ। ਸਰਵਣ ਤੇਰਾ ਪੁੱਤਰ ਨਹੀਂ, ਇਹ ਤੂੰ ਵੀ ਜਾਣਦਾ ਏਂ ਕਿ ਉਹ ਤੇਰਾ ਲਹੂ ਨਹੀਂ, ਪਰ ਤੂੰ ਜ਼ਬਰਦਸਤੀ ਉਹਦੀ ਮਾਂ ਨਾਲ ਵਿਆਹ ਕਰਾ ਲਿਆ ਸੀ, ਇਸ ਵਾਸਤੇ ਉਹ ਤੇਰੀ ਜਾਇਦਾਦ ਦਾ ਮਾਲਕ ਬਣ ਸਕੇਗਾ। ਤੇ ਮੇਰੀ ਮਾਂ ਨਾਲ ਤੂੰ ਧੋਖਾ ਕੀਤਾ ਸੀ, ਇਸ ਵਾਸਤੇ ਤੇਰਾ ਪੁੱਤਰ ਹੋਇਆ ਵੀ ਮੈਂ ਤੇਰੀ ਜਾਇਦਾਦ ਦਾ ਹੱਕਦਾਰ ਨਹੀਂ। ਇਹ ਹੈ ਤੇਰਾ ਇਨਸਾਫ। ਜਰਨੈਲ, ਜਾਣ ਦੇ ਇਹਨਾਂ ਗੱਲਾਂ ਨੂੰ, ਰਾਜੋ ਨੇ ਕੋਲੋਂ ਪੁੱਤਰ ਨੂੰ ਠੰਡਿਆਂ ਕਰਨ ਦੇ ਇਰਾਦੇ ਨਾਲ ਕਿਹਾ। ਚੁੱਪ ਰਹੋ ਮਾਂ, ਸਿਰਫ ਉਹਨੂੰ ਹੀ ਨਹੀਂ, ਅੱਜ ਤੈਨੂੰ ਵੀ ਸੁਣਨੀਆਂ ਪੈਣਗੀਆਂ। ਸੱਚੀ ਪੁੱਛੇਂ ਤਾਂ ਤੂੰ ਵੀ ਓਨੀ ਹੀ ਗੁਨਾਹਗਾਰ ਏਂ। ਤੇਰੇ ਅੰਦਰ ਇੱਕ ਹੀਣਤਾ ਭਾਵ ਸੀ। ਜਿਸ ਬਰਾਦਰੀ ਵਿੱਚ ਤੂੰ ਜੰਮੀ ਸੈਂ, ਉਸ ਉੱਤੇ ਤੈਨੂੰ ਮਾਣ ਨਹੀਂ ਸੀ। ਤੂੰ ਭੰਗਣ ਜਾਂ ਮਜ਼੍ਹਬਣ ਦੀ ਥਾਂ ਜੱਟੀ ਬਣਨਾ ਚਾਹੁੰਦੀ ਸੈਂ। ਇਸੇ ਕਮਜ਼ੋਰੀ ਕਾਰਨ ਪਹਿਲਾਂ ਤੂੰ ਸਮੁੰਦ ਸਿੰਘ ਕੋਲ ਆਪਣਾ ਆਪ ਵੇਚਿਆ, ਫਿਰ ਇਹਦੇ ਕੋਲ, ਪਰ ਤੂੰ ਜੱਟੀ ਫੇਰ ਵੀ ਨਾ ਬਣ ਸਕੀਓਂ। ਵੇ ਪੁੱਤ, ਮਾਂ ਨੂੰ ਵੀ? ਰਾਜੋ ਨੇ ਪੁੱਤ ਵੱਲ ਹੰਝੂ ਭਰੀਆਂ ਅੱਖਾਂ ਨਾਲ ਵੇਖ ਕੇ ਕਿਹਾ। ਹਾਂ, ਮਾਂ ਨੂੰ ਵੀ, ਪਿਓ ਨੂੰ ਵੀ, ਅੱਜ ਦੋਹਾਂ ਨੂੰ ਸੁਣਨੀਆਂ ਪੈਣਗੀਆਂ। ਤੁਸੀਂ ਦੋਵੇਂ ਮੈਨੂੰ ਦੁਨੀਆ ਵਿੱਚ ਲਿਆਉਣ ਦੇ ਜ਼ਿੰਮੇਵਾਰ ਹੋ ਤੇ ਤੁਸਾਂ ਮੈਨੂੰ ਸਿਖਾਇਆ ਕੀ ਏ? ਹਰ ਇੱਕ ਨੂੰ ਨਫ਼ਰਤ ਕਰਨਾ, ਸਾਰੀ ਦੁਨੀਆ ਨੂੰ ਨਫ਼ਰਤ ਕਰਨਾ। ਮੈਂ ਤੁਹਾਨੂੰ ਸਾਰਿਆਂ ਨੂੰ ਨਫ਼ਰਤ ਕਰਦਾ ਹਾਂ। ਜਿਹਨੂੰ ਤੁਸੀਂ ਮੇਰਾ ਪਿਓ ਆਂਹਦੇ ਹੁੰਦੇ ਸੋ, ਪਿਆਰ ਮੇਰੇ ਦਿਲ ਵਿੱਚ ਉਹਦੇ ਵਾਸਤੇ ਵੀ ਨਹੀਂ ਸੀ, ਪਰ ਇੱਕ ਗੱਲੋਂ ਉਹ ਮਰਦ ਆਦਮੀ ਸੀ। ਸੁਣਦਾ ਏਂ ਬਾਬਾ? ਜਰਨੈਲ ਨੇ ਲੱਖਾ ਸਿੰਘ ਨੂੰ ਸੰਬੋਧਨ ਕਰਕੇ ਕਿਹਾ। ਉਹਨੂੰ ਬੂਹੇ-ਬੂਹੇ ਰੁਲਦੇ ਨੂੰ ਤੂੰ ਰੋਟੀ ਦਿੱਤੀ ਸੀ ਤੇ ਉਹਨੇ ਸਿਰਫ ਰੋਟੀ ਬਦਲੇ ਸਾਰੀ ਜ਼ਿੰਦਗੀ ਤੇਰੇ ਹਵਾਲੇ ਕਰ ਦਿੱਤੀ। ਉਹਨੇ ਸਾਰੀ ਉਮਰ ਲਹੂ ਪਾਣੀ ਇੱਕ ਕਰਕੇ ਕਮਾਈ ਕੀਤੀ, ਤੇਰੇ ਵਾਸਤੇ ਕਮਾਈ, ਸਿਰਫ ਦੋ ਡੰਗ ਦੀ ਰੋਟੀ ਬਦਲੇ। ਅਖੀਰ ਉਹ ਇੱਕ ਵਫ਼ਾਦਾਰ ਨੌਕਰ ਵਾਂਗਰ ਜਾਨ ਵੀ ਤੈਥੋਂ ਕੁਰਬਾਨ ਕਰ ਗਿਆ। ਤੂੰ ਉਹਦਾ ਕੀ ਮੁੱਲ ਪਾਇਆ? ਮੈਂ ਇੱਕ ਹੋਰ ਪੱਖ ਤੋਂ ਵੀ ਉਹਨੂੰ ਤੇਰੇ ਨਾਲੋਂ ਚੰਗਾ ਸਮਝਦਾ ਹਾਂ। ਤੂੰ ਸਮਝਦਾ ਸੈਂ, ਤੂੰ ਉਹਦੀ ਜਨਾਨੀ ਮਾਣਦਾ ਏਂ ਤੇ ਉਹ ਕਿਹਾ ਕਰਦਾ ਸੀ, ਰਾਜੋ ਤੇਰੀ ਏ, ਉਹ ਤੇਰੀ ਹੰਢਾਉਂਦਾ ਏ। ਇਸ ਗੱਲੋਂ ਉਹ ਤੇਰੇ ਨਾਲੋਂ ਸੱਚਾ ਸੀ। ਆਹ ਵੇਖ ਵੇ ਜਰਨੈਲ, ਮੇਰੇ ਹੱਥ ਜੋੜੇ ਈ। ਰਾਜੋ ਨੇ ਪੁੱਤ ਅੱਗੇ ਹੱਥ ਜੋੜ ਕੇ ਵਾਸਤਾ ਪਾਇਆ। ਮਾਂ, ਜਰਨੈਲ ਗੁੱਸੇ ਵਿੱਚ ਚੀਕ ਕੇ ਬੋਲਿਆ, ਮੈਂ ਸਾਰੀ ਉਮਰ ਹਾਣੀਆਂ ਦੀਆਂ ਸਹਾਰੀਆਂ ਨੇ, ਤੁਸੀਂ ਇੱਕ ਦਿਨ ਨਹੀਂ ਸਹਿ ਸਕਦੇ? ਸਹਿਣੀਆਂ ਪੈਣਗੀਆਂ। ਉਸ ਵੇਲੇ ਮੇਰੇ ਅੰਦਰ ਕੋਈ ਵੜ ਕੇ ਨਹੀਂ ਸੀ ਵੇਖਿਆ ਕਰਦਾ, ਜਦ ਹਾਣੀ ਤਾਅਨਾ ਦਿਆ ਕਰਦੇ ਸਨ ਕਿ ਤੇਰਾ ਅਸਲੀ ਪਿਓ ਕਿਹੜਾ ਏ। ਤੂੰ ਓਦਣ ਕਿਉਂ ਰੋਈ ਸੈਂ? ਕੋਈ ਜਵਾਬ ਦੇਂਦੀਓਂ? ਪਰ ਠਹਿਰ, ਪਹਿਲਾਂ ਮੈਨੂੰ ਬਾਬੇ ਨਾਲ ਗੱਲ ਕਰ ਲੈਣ ਦੇ। ਲੱਖਾ ਸਿੰਘ ਨੇ ਕੁਝ ਕਹਿਣ ਵਾਸਤੇ ਨਿਗਾਹ ਉਠਾਈ, ਪਰ ਜਰਨੈਲ ਨਾਲ ਅੱਖਾਂ ਮਿਲਦੇ ਸਾਰ ਨੀਵੀਆਂ ਹੋ ਗਈਆਂ। ਬਾਬਾ, ਸਿਰਫ ਇੰਨਾ ਹੀ ਨਹੀਂ ਕਿ ਤੂੰ ਮੇਰੀ ਮਾਂ ਨਾਲ ਧੋਖਾ ਕੀਤਾ ਏ, ਤੂੰ ਕਾਇਰ ਵੀ ਏਂ, ਅੱਵਲ ਦਰਜੇ ਦਾ ਬੁਜ਼ਦਿਲ।
ਹੋਰ ਵੀ ਕੁਝ ਕਹਿ ਲੈ ਭਾਈ, ਲੱਖਾ ਸਿੰਘ ਨੇ ਅੱਗੋਂ ਰੋਸ ਵਜੋਂ ਕਿਹਾ, ਪਰ ਨਿਗਾਹ ਉੱਪਰ ਨਹੀਂ ਉਠਾਈ। ਝੂਠੀ ਕੋਈ ਗੱਲ ਨਹੀਂ ਕਹਾਂਗਾ। ਮੇਰੀ ਮਾਂ ਤੂੰ ਸਹੀ ਅਰਥਾਂ ਵਿੱਚ ਆਪਣੇ ਵਾਸਤੇ ਵਿਆਹ ਕੇ ਲਿਆਂਦੀ ਸੀ, ਪਰ ਇਹ ਸਭ ਕੁਝ ਤੂੰ ਕੀਤਾ ਕਾਇਰਤਾ ਤੇ ਫਰੇਬ ਦੇ ਪਰਦੇ ਉਹਲੇ। ਤੂੰ ਅਣਖ ਵਾਲਾ ਮਰਦ ਹੁੰਦੋਂ ਤਾਂ ਸਿੱਧਾ ਗੱਜ ਵੱਜ ਕੇ ਆਪ ਵਿਆਹ ਕੇ ਲਿਆਉਂਦੋਂ। ਜਿਵੇਂ ਸਵਰਨੀ ਵਿਆਹ ਕੇ ਲਿਆਂਦੀ ਸੀ, ਉਵੇਂ ਇਹਨੂੰ ਵਿਆਹ ਕੇ ਲਿਆਉਂਦੋਂ। ਬੇਸ਼ੱਕ ਤੂੰ ਇਹਦੇ ਹੱਥਾਂ ਦੀ ਪੱਕੀ ਨਾ ਖਾਂਦੋਂ, ਉਸ ਤਰ੍ਹਾਂ ਤੇਰਾ ਧਰਮ ਭ੍ਰਸ਼ਟ ਹੁੰਦਾ ਸੀ ਨਾ। ਹੂੰ, ਧਰਮ ਦੇ ਨਾਂ ਥੱਲੇ ਕਿੱਡਾ ਵੱਡਾ ਪਖੰਡ। ਨਾ ਖਾਂਦੋਂ ਇਹਦੀ ਪੱਕੀ, ਹੁਣ ਵਾਂਗ ਇਹ ਵੱਖਰੇ ਕੋਠੇ ਵਿੱਚ ਹੀ ਪਈ ਰਹਿੰਦੀ, ਪਰ ਉਸ ਤਰ੍ਹਾਂ ਇਹਨੂੰ ਕੋਈ ਤੇਰੀ ਰਖੇਲ ਨਾ ਕਹਿੰਦਾ। ਇਹ ਸੁਆਣੀ ਅਖਵਾਉਂਦੀ ਤੇ ਮੈਂ ਸਮਾਜ ਵਿੱਚ ਛਾਤੀ ਤਾਣ ਕੇ ਆਖ ਸਕਦਾ, ਮੈਂ ਸਰਦਾਰ ਲੱਖਾ ਸਿੰਘ ਦਾ ਪੁੱਤਰ ਆਂ। ਦੱਸੋ ਮੈਨੂੰ, ਹੁਣ ਮੈਂ ਕੀ ਕਹਾਂ ਲੋਕਾਂ ਨੂੰ? ਬਾਬਾ, ਮੇਰੇ ਅੰਦਰ ਇੱਕ ਕਿਸਮ ਦਾ ਲਾਵਾ ਉੱਬਲ ਰਿਹਾ ਏ। ਮੈਂ ਉਸ ਵਿੱਚ ਸੜ ਰਿਹਾ ਹਾਂ। ਮੈਨੂੰ ਹਰ ਵੇਲੇ ਇਉਂ ਭਾਸਦਾ ਰਹਿੰਦਾ ਏ ਜਿਵੇਂ ਸਾਰੀ ਦੁਨੀਆ ਮੇਰੀ ਅਸਲੀਅਤ ਤੋਂ ਜਾਣੂ ਏ। ਇਸੇ ਕਾਰਨ ਮੈਂ ਕਿਸੇ ਨੂੰ ਆਪਣਾ ਦੋਸਤ ਨਹੀਂ ਬਣਾ ਸਕਦਾ। ਮੈਂ ਇਕੱਲਾ ਜਿਉਂ ਰਿਹਾ ਹਾਂ, ਬਿਲਕੁਲ ਇਕੱਲਾ। ਤੇ ਇਹ ਕਸੂਰ ਕਿਹਦਾ ਏ? ਤੁਹਾਡਾ। ਤੇ ਜਿਹੜੇ ਤੇਰੇ ਬਾਬੇ ਨੇ ਅਹਿਸਾਨ ਕੀਤੇ ਨੇ, ਉਹ ਭੁੱਲ ਗਏ? ਰਾਜੋ ਨੇ ਲੱਖਾ ਸਿੰਘ ਦੀ ਵਕਾਲਤ ਕਰਦਿਆਂ ਕਿਹਾ। ਉਹ ਪਸੰਦ ਨਹੀਂ ਸੀ ਕਰਦੀ ਕਿ ਘਰ ਆਈ ਸਰਦਾਰ ਦੀ ਉਹਦਾ ਪੁੱਤਰ ਇੰਨੀ ਬੇਇੱਜ਼ਤੀ ਕਰੇ। ਅਹਿਸਾਨ ਕਿਹੇ ਮਾਂ? ਜਰਨੈਲ ਨੇ ਉਸੇ ਤਰ੍ਹਾਂ ਰਾਜੋ ਦੇ ਸਾਹਮਣੇ ਤਣ ਕੇ ਕਿਹਾ। ਮੇਰੀ ਪੜ੍ਹਾਈ ਦੇ ਖਰਚ ਬਾਰੇ ਆਂਹਦੀ ਏਂ? ਉਹ ਇਹਨੇ ਪਰਉਪਕਾਰ ਸਮਝ ਕੇ ਨਹੀਂ ਕੀਤਾ। ਇਹਨੇ ਮੰਗਲ ਦੇ ਕਿਸੇ ਮੁੰਡੇ ਨੂੰ ਕਿਉਂ ਨਾ ਪੜ੍ਹਾ ਦਿੱਤਾ? ਕੱਥੂ ਦਾ ਪੁੱਤਰ ਕਿਉਂ ਨਾ ਪੜ੍ਹਾ ਦਿੱਤਾ? ਮੇਰਾ ਹੀ ਖਰਚ ਕਿਉਂ ਦਿੱਤਾ? ਕਿਉਂਕਿ ਇਹਨੂੰ ਤੇਰੀ ਕਨੋੜ ਸੀ, ਗਰਜ ਸੀ ਤੇ ਸਵਰਨੀ ਦੇ ਮਰਨ ਪਿੱਛੋਂ ਉਹ ਗਰਜ ਹੋਰ ਵਧ ਗਈ ਸੀ। ਸੁਣੋ, ਕੁਰਬਾਨ ਜਾਵਾਂ ਵੱਡੀ ਮਾਂ ਬਸੰਤ ਕੌਰ ਦੇ, ਆਫ਼ਰੀਨ ਹੈ ਉਹਦੇ ਸਿਰੜ ਦੇ। ਇਹਨੇ ਉਹਨੂੰ ਇੱਕ ਵਾਰ ਠੁਕਰਾਇਆ ਸੀ, ਉਹਨੇ ਇਹਨੂੰ ਹਮੇਸ਼ਾ ਵਾਸਤੇ ਠੁਕਰਾ ਦਿੱਤਾ। ਸਿਰਫ਼ ਉਹ ਇੱਕ ਹਸਤੀ ਸੀ, ਫਰਿਸ਼ਤਾ ਰੂਹ, ਜਿਹਦੇ ਵਾਸਤੇ ਮੇਰੇ ਦਿਲ ਵਿੱਚ ਸ਼ਰਧਾ ਹੈ, ਪਿਆਰ ਹੈ, ਪਰ ਤੁਸਾਂ ਉਹਦੇ ਨਾਲ ਕੀ ਸਲੂਕ ਕੀਤਾ? ਬਾਬਾ, ਤੂੰ ਉਹਦਾ ਕਾਤਲ ਏਂ। ਉਹ ਦੇਵੀ ਦੀਵੇ ਦੀ ਵੱਟੀ ਜਾਂ ਦੀਵਾਲੀ ਦੀ ਮੋਮਬੱਤੀ ਵਾਂਗ ਜ਼ੱਰਾ-ਜ਼ੱਰਾ ਸੜ-ਸੜ ਬੁਝੀ ਹੈ। ਉਹਦੀ ਯਾਦ ਮੇਰੇ ਅੰਦਰ ਕਾਤੀਆਂ ਚਲਾ ਰਹੀ ਏ, ਲੰਬੂ ਬਾਲ ਰਹੀ ਏ। ਤੁਸਾਂ, ਤੁਸਾਂ ਮੇਰੇ ਨਾਲ ਬਹੁਤ ਵੱਡਾ ਧਰੋਹ ਕੀਤਾ ਏ, ਮਾਪੇ ਬਣ ਕੇ ਧਰੋਹ। ਜੋਸ਼ ਵਿੱਚ ਕਹਿੰਦਾ-ਕਹਿੰਦਾ ਜਰਨੈਲ ਹਫ਼ ਗਿਆ ਸੀ। ਉਹ ਸਾਹ ਲੈਣ ਵਾਸਤੇ ਰੁਕ ਗਿਆ। ਉਹ ਨੀਵੀਂ ਪਾਈ ਕਮਰੇ ਵਿੱਚ ਇੱਧਰ-ਉੱਧਰ ਟਹਿਲਣ ਲੱਗ ਪਿਆ। ਦੋ ਮਿੰਟ ਦੀ ਚੁੱਪ ਪਿੱਛੋਂ ਲੱਖਾ ਸਿੰਘ ਨੇ ਹੌਸਲਾ ਕਰਕੇ ਕਿਹਾ, ਹੁਣ ਸਿੱਧੀ ਗੱਲ ਦੱਸ, ਤੂੰ ਚਾਹੁੰਦਾ ਕੀ ਏਂ? ਮੈਂ? ਜਰਨੈਲ ਨੇ ਲੱਖਾ ਸਿੰਘ ਦੇ ਚਿਹਰੇ ਵੱਲ ਤੱਕਦਿਆਂ ਕਿਹਾ। ਠੀਕ ਹੈ, ਤੂਫ਼ਾਨ ਕੁਝ ਸ਼ਾਂਤ ਹੋ ਗਿਆ ਹੈ। ਮੇਰੇ ਅੰਦਰ ਦਾ ਗੁਬਾਰ ਕਿਸੇ ਹੱਦ ਤੱਕ ਨਿਕਲ ਗਿਆ ਏ। ਹੁਣ ਸਾਨੂੰ ਠਰ੍ਹੰਮੇ ਨਾਲ ਵਿਹਾਰੀ ਗੱਲਾਂ ਕਰਨੀਆਂ ਚਾਹੀਦੀਆਂ ਨੇ। ਪਰ ਉਹ ਵੀ ਤਾਂ ਤੇਰੇ ਵੱਸ ਏ ਨਾ ਸਭ ਕੁਝ, ਲੱਖਾ ਸਿੰਘ ਨੇ ਹਾਰੇ ਹੋਏ ਖਿਡਾਰੀ ਵਾਂਗ ਕਿਹਾ।
ਹਾਂ, ਮੇਰੇ ਵੱਸ ਏ। ਅਸਲ ਵਿੱਚ ਮਿਲਖੀ ਰਾਮ ਨੇ ਮੈਨੂੰ ਭੜਕਾ ਦਿੱਤਾ ਸੀ, ਨਹੀਂ ਤਾਂ ਸ਼ਾਇਦ ਮੈਂ ਇੰਨਾ ਗਰਮ ਨਾ ਹੁੰਦਾ। ਤੇਰਾ ਕਲੇਮ ਮੈਨੂੰ ਕੱਲ੍ਹ ਹੀ ਲੱਭਾ ਏ। ਹੁਣ ਤੇਰੀ ਜਾਨ ਮੇਰੀ ਮੁੱਠ ਵਿੱਚ ਏ। ਮੈਂ ਚਾਹਾਂ ਤਾਂ ਦਸਾਂ ਦਿਨਾਂ ਵਿੱਚ ਤੈਨੂੰ ਜ਼ਮੀਨ ਮਿਲ ਸਕਦੀ ਏ। ਮੈਂ ਚਾਹਾਂ ਤਾਂ ਉਹ ਕਾਗਜ਼ਾਤ ਇੱਕ ਮਿੰਟ ਵਿੱਚ ਅੱਗ ਦੀ ਭੇਟ ਹੋ ਸਕਦੇ ਹਨ। ਫੇਰ ਨਵੇਂ ਸਿਰਿਓਂ ਪਾਕਿਸਤਾਨ ਵਿੱਚੋਂ ਜਾ ਕੇ ਜਮਾਬੰਦੀ ਲਿਆਉਂਦਾ ਫਿਰੀਂ, ਜੇ ਮਿਲ ਜਾਵੇ ਤਾਂ। ਸਮਝ ਲਿਆ? ਹੁਣ ਤੈਨੂੰ ਮੇਰੀ ਈਨ ਮੰਨਣੀ ਹੀ ਪਵੇਗੀ, ਨਹੀਂ ਤਾਂ ਸੌਦਾ ਮਹਿੰਗਾ ਪਵੇਗਾ। ਜਰਨੈਲ ਸਿੰਘ ਨੇ ਸ਼ਰਤਾਂ ਪੇਸ਼ ਕਰਨ ਤੋਂ ਪਹਿਲਾਂ ਜੇਤੂ ਜਰਨੈਲ ਵਾਂਗ ਧਮਕੀ ਦਿੱਤੀ। ਤੂੰ ਆਪਣੀਆਂ ਸ਼ਰਤਾਂ ਦੱਸ ਦੇ ਭਈ। ਲੱਖਾ ਸਿੰਘ ਜਿਵੇਂ ਅਸਲੋਂ ਹਥਿਆਰ ਸੁੱਟ ਬੈਠਾ ਸੀ। ਸੁਣ ਲੈ ਫਿਰ, ਮੈਂ ਤੇਰੇ ਲਹੂ ਦੀ ਕਸਮ ਖਾ ਕੇ ਕਹਿੰਦਾ ਹਾਂ ਕਿ ਮੇਰੀ ਸ਼ਰਤ ਪੂਰੀ ਕਰਨ ਤੇ ਹੀ ਤੈਨੂੰ ਜ਼ਮੀਨ ਮਿਲ ਸਕੇਗੀ। ਇਹ ਗੱਲ ਤੈਨੂੰ ਚੰਗੀ ਤਰ੍ਹਾਂ ਸੋਚ ਲੈਣੀ ਚਾਹੀਦੀ ਹੈ। ਜਰਨੈਲ ਦੀ ਆਵਾਜ਼ ਵਿੱਚ ਪੂਰੀ ਦ੍ਰਿੜਤਾ ਸੀ। ਹਾਂ ਫਿਰ? ਲੱਖਾ ਸਿੰਘ ਦੀ ਛਾਤੀ ਜ਼ੋਰ-ਜ਼ੋਰ ਦੀ ਧੜਕ ਰਹੀ ਸੀ। ਮੇਰਾ ਫੈਸਲਾ ਸੁਣ ਲਵੋ, ਜਰਨੈਲ ਨੇ ਬੜੇ ਠਰਮੇ ਨਾਲ ਕਿਹਾ। ਮਾਸੀ ਸਵਰਨੀ ਜਾਂ ਮਾਂ ਬਸੰਤ ਕੌਰ, ਕੋਈ ਇੱਕ ਵੀ ਜਿਉਂਦੀ ਹੁੰਦੀ ਤਾਂ ਮੈਂ ਇਹ ਸ਼ਰਤ ਨਾ ਰੱਖਦਾ, ਪਰ ਹੁਣ ਇਹ ਆਖਰੀ ਫੈਸਲਾ ਸਮਝੋ। ਬਾਬਾ, ਜੁੱਗ ਬਦਲ ਗਿਆ ਏ। ਹੁਣ ਪੁਰਾਣੇ ਵਹਿਮਾਂ ਭਰਮਾਂ ਤੋਂ ਛੁਟਕਾਰਾ ਪਾਉਣਾ ਪਵੇਗਾ। ਊਚ ਨੀਚ ਤੇ ਛੂਤ-ਛਾਤ ਦੀ ਬਿਮਾਰੀ ਨੂੰ ਮਗਰੋਂ ਲਾਹੁਣਾ ਪਵੇਗਾ। ਤੈਨੂੰ ਮੇਰੀ ਮਾਂ ਨਾਲ ਬਕਾਇਦਾ ਵਿਆਹ ਕਰਾਉਣਾ ਪਵੇਗਾ ਤਾਂ ਕਿ ਇਹ ਰਖੇਲ ਤੋਂ ਸੁਆਣੀ ਬਣ ਸਕੇ। ਬੋਲ, ਮਨਜ਼ੂਰ ਏ? ਠੀਕ ਆਖਿਆ ਈ ਪੁੱਤ, ਜੁੱਗ ਬਦਲ ਗਿਆ ਏ। ਸਾਨੂੰ ਵੀ ਇਸ ਦੇ ਨਾਲ-ਨਾਲ ਬਦਲਣਾ ਪਵੇਗਾ। ਮੈਨੂੰ ਤੇਰੀਆਂ ਸਾਰੀਆਂ ਸ਼ਰਤਾਂ ਪ੍ਰਵਾਨ ਨੇ। ਹੁਣ ਤੇਰੀ ਮਾਂ ਹੀ ਮੇਰੀ ਸੁੰਨੀ ਜ਼ਿੰਦਗੀ ਨੂੰ ਸੁਖਾਵੀਂ ਬਣਾ ਸਕਦੀ ਏ। ਮੈਨੂੰ ਸੱਚੇ ਦਿਲੋਂ ਪ੍ਰਵਾਨ ਏ। ਨਾਲ ਹੀ ਲੱਖਾ ਸਿੰਘ ਨੇ ਜਰਨੈਲ ਵੱਲ ਦੋਵੇਂ ਬਾਹੀਂ ਫੈਲਾ ਦਿੱਤੀਆਂ। ਬਾਪੂ! ਜਰਨੈਲ ਬੱਚਿਆਂ ਵਾਂਗ ਡਾਟ ਮਾਰ ਕੇ ਲੱਖਾ ਸਿੰਘ ਦੇ ਗਲ ਨਾਲ ਚੰਬੜ ਗਿਆ। ਦੋਵੇਂ ਪਿਓ-ਪੁੱਤ ਗਲਵੱਕੜੀ ਪਾਈ ਰੋ ਰਹੇ ਸਨ। ਪਾਸੇ ਤੇ ਬੈਠੀ ਰਾਜੋ ਵੀ ਰੋ ਰਹੀ ਸੀ। ਹੰਝੂ ਵਹਿ ਰਹੇ ਸਨ। ਕਿੰਨੀ ਸ਼ਾਂਤੀ ਸੀ ਇਹਨਾਂ ਹੰਝੂਆਂ ਵਿੱਚ। ਦਿਲਾਂ ਦੀ ਮੈਲ ਧੁਪਦੀ ਜਾ ਰਹੀ ਸੀ। ਬਾਪੂ! ਜਰਨੈਲ ਨੇ ਇੱਕ ਵਾਰ ਫਿਰ ਪੁਕਾਰਿਆ, ਮੈਨੂੰ ਤੇਰੀ ਜਾਇਦਾਦ ਦੀ ਲੋੜ ਨਹੀਂ। ਇੱਕ ਵਾਰ ਧੌਣ ਉੱਚੀ ਕਰਕੇ ਸਮਾਜ ਵਿੱਚ ਖਲੋ ਕੇ ਕਹਿ ਦੇ, ਜਰਨੈਲ ਮੇਰਾ ਪੁੱਤਰ ਏ, ਬੱਸ। ਇੱਕ ਵਾਰ ਨਹੀਂ ਜਰਨੈਲ ਪੁੱਤ, ਮੈਂ ਹਜ਼ਾਰ ਵਾਰ ਕਹਾਂਗਾ, ਜਰਨੈਲ ਮੇਰਾ ਪੁੱਤ ਏ, ਮੇਰਾ ਲਹੂ ਏ। ਸੁਣਦੀ ਏਂ ਜਰਨੈਲ ਦੀ ਮਾਂ, ਇਹ ਮੇਰਾ ਪੁੱਤਰ ਏ ਤੇ ਤੂੰ ਮੇਰੀ ਜੀਵਨ ਸਾਥਣ।
Please like, share and subscribe.